ਬੇਸ ਕਰਦਾ ਪਿਆ ਨਹੀਂ ਮਰਦਾ ਹਾਂ ਮੈਂ ਮਿਹਨਤ ਕਰ ਰਿਹਾ ਮੀਡੀਆ ਮੇਰੇ ਸਾਹਮਣੇ ਆ ਗਏ ਮੀਡੀਆ ਮੇਰੇ ਰੂਪ ਰੂਪ ਹੋਵਣਾ ਤੇ ਵੀ ਨਾ ਉਹਨਾਂ ਨੇ ਇੱਕ ਮਿੰਟ ਇਹ ਚ ਗੈਸ ਸਿਲੰਡਰ ਵੱਲਦਾ ਨਹੀਂ ਬਿਲਕੁਲ ਮੀਡੀਆ ਮੇਰੇ ਰੂਪ ਰੂਪ ਨਹੀਂ ਮੈਂ ਰੂਪ ਬਣਾ ਕੇ ਲਿਆ ਮੈਂ ਰੂਪ ਬਣਾ ਕੇ ਸੋਤਾ ਲੈਣਾ ਰਾਜਮਾ ਚਾਵਲ ਕੜੀ ਚਾਵਲ ਦੇਖੋ ਜੀ ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ ਮੈਂ ਇੱਕ ਬੜਾ ਆਮ ਆਦਮੀ ਆਦਮੀ ਆ ਮਾਨ ਸਾਹਿਬ ਦੀ ਸਰਕਾਰ ਬਣੀ ਹੈ ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇਨ ਸਕੱਤਰ ਸਾਰੇ ਲੋਕਾਂ ਨੂੰ ਦੱਸਣਾ ਇਹ ਚਾਹੁੰਦਾ ਮੈਂ ਗਲਤ ਫੈਲਾ ਨਹੀਂ ਚੁੱਕਣ데요 ਮੈਂ ਮਿਹਨਤ ਕਰ ਰਿਹਾ ਜਾਂ ਮੈਂ ਨਸ਼ਾ ਵੇਚਣ ਆ ਜਾਂ ਮੈਂ ਕੋਈ ਬਲੈਕ ਕਰਨ ਆ ਫਿਰ ਮੈਨੂੰ ਕਹਿੰਦੇ ਹੱਕਦਾਰ ਬੰਦੇ ਆ ਦੂਜੀ ਗੱਲ ਹੈ ਮਾਨ ਸਾਹਿਬ ਨੇ ਮਿਹਨਤ ਬਖਸ਼ੀ ਆ ਸਾਨੂੰ ਅਕਾਲੀ ਕਾਂਗਰਸੀਆਂ ਵਾਂਗ ਨਾ ਅਸੀਂ ਗਲਤ ਧੰਦਾ ਕੀਤਾ ਤੇ ਨਾ ਅਸੀਂ ਕਰਨਾ ਮਿਹਨਤ ਕਰਦੇ ਆ ਮੈਂ ਮਿਹਨਤ ਕਰਦਾ ਪਤਾ ਕੀ ਚਾਂਸਲ ਆ ਆਪਾਂ ਸੜਕ 'ਚ ਨਾ ਕਰੀਏ ਸਰਵਾ ਦਿੰਦੇ ਆ ਸੜਕ 'ਤੇ ਆ ਜੇ ਫਿਰ ਅਸੀਂ ਨਸ਼ੇ ਵੱਲ ਕਿਉਂ ਜਾਂਦੇ ਨਸ਼ੇ ਦੇ ਕਾਰੋਬਾਰੀਆਂ ਦੇ ਘਰਾਂ ਤੱਕ ਕਿਉਂ ਨਹੀਂ ਵੱਢਦੇ ਚਾਂਸਲ ਦੀ ਜੀ ਬਹੁਤ ਹੋਈਆਂ ਨੇ ਆਪਾਂ ਕਰਨ ਜਾਈਏ ਚੀਜ਼ਾਂ ਦੇ ਜ਼ਿਕਰ ਜਦੋਂ ਬਹੁਤ ਹੈ ਲੇਕਿਨ ਮੈਂ ਚੀਜ਼ਾਂ ਤੇ ਬਹਿਣਾ ਨਹੀਂ ਕਰਦਾ ਠੀਕ ਹੈ ਹਾਂਜੀ ਵੇਖੋ ਜੇਦ ਕਵੇ ਵੀ ਮੇਰੀ ਇੱਥੇ ਲੱਗਦੇ ਹੋ ਫਿਰ ਸਾਰੇ ਫਿਰ ਚਾੜ ਦਾ ਕੀ ਕਸੂਰ ਹੈ ਵੇਖੋ ਚਾੜ ਮੈਂ ਕਿਹਨਾਂ ਤਰੀਕੇ ਬੰਦੇ ਨੂੰ ਬੰਦ ਜਾਓ ਨਾ ਗਰੀਬ ਬੰਦੇ ਤੇ ਜਾਓ ਨਾ ਰਾਹ ਬੰਦੀ ਕਰਦੀ ਹੈ ਸਰ ਨਹੀਂ ਰਾਹ ਨਾ ਬੰਦ ਕਰੋ ਮੈਂ ਇਹ ਨਹੀਂ ਕਹਿੰਦਾ ਰਾਹ ਬੰਦ ਮੀਡੀਆ ਮਾਰੇ ਰੂਪ ਹੋਵੇ करवा कानी او ڈرم کڈ پائي یار ڈرامہ پر ڈرامہ پر کھڑا هنو ڈرامہ پر يا خاصي او ڈرم گر بيڊيا جي عامه جي پڙه هڪ ورڪر وي جي لاءِ دان لاءِ هڪ سٿي هوندي هڪ ਜਲੇਬੀ ਚੌਕ ਹੈਗਾ ਉਸ ਤੋਂ ਤੁਹਾਡੀਆਂ ਕਹੇ ਜੋ ਤੁਸੀਂ ਆ ਸੰਝਾ ਕਰਦੇ ਨਾਲ ਕਿਤਨਾ ਕਿਤੇ ਆ ਬਲੌਗ ਮੋਟਰਸਕੂਟਰ ਚਲੋ ਕਾਕਾ ਜੀ ਸਵਾਲ ਆਹ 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 ਲੈ ਦੇ ਪਾਤੀ ਦਾ ਤੇਰੀ ਆਵਾਜ਼ ਕਿੱਦਾਂ ਆਵਾਜ਼ ਕਰ ਕਰਵਾਉਣੇ ਨਾ ਜਿੱਦ ਕਿ ਪਾਉਣ ਨਾ ਮੈਂ ਕਰਵਾਉਣ ਨਾ ਕਰਵਾ ਦੇ ਕਿਹੜਾ ਨਾ ਕਰਵਾ ਦੇ ਸਾਈਡਲ ਕਰਵਾਉਣ ਨਾ 60 ਕੁਆਟ ਤਲੇ ਬਾਗਣੇ ਨਾਲ ਮਾ ਜਾਣ ਦੇ ਗਿਆਨ ਦੱਸੇ ਕਿਹੜੀ ਹੈ ਕਿਹੜੀ ਜਾਣ ਮੇਰੀ ਕਿੰਨਾ ਰਹੀ ਹੈ ਬਹੁਤ ਲੋਕ ਕਿੰਨੇ ਚੁੱਕਾ ਸਾਹਿਬ ਜੀ ਸਰ ਅੱਜ ਕੀ ਅਡੈਕਸ਼ਨ ਜੇ ਤੁਹਾਡੇ ਵਾਲੇ ਤੇ ਕੀਤਾ ਜਾ ਰਿਹਾ ਹੈ ਅੱਜ ਇਸ ਤਰ੍ਹਾਂ ਜੀ ਜਿਹੜਾ ਨੀਵਾ ਬਜਾ ਰਿਹਾ ਹੈ ਇਹਦੇ ਬਾਰੇ ਬਹੁਤ ਲੋਕ ਸ਼ਿਕਾਇਤ ਕਰ ਰਹੇ ਸੀ ਕਿ ਇੱਥੇ ਲੰਗੜ ਜੁਗਾ ਰਸਤਾ ਨਹੀਂ ਹੈਗਾ ਇੱਥੇ ਲਾਗੇ ਹਸਪੀਟਲ ਨੇ ਹੋਰ ਦੁਕਾਨਾਂ ਨੇ ਜਿੰਨਾ ਲੋਕਾਂ ਨੇ ਤੇ ਇੱਥੇ ਆਮ ਹੀ ਜਿੰਨੇ ਆ ਉਹਨੇ ਸੜਕਾਂ ਦੇ ਉੱਤੇ ਚਾਹ ਦੀਆਂ ਦੁਕਾਨਾਂ ਖੋਲ ਦਿੱਤੀਆਂ ਸੜਕਾਂ ਦੇ ਉੱਤੇ ਜਿਹੜੇ ਆ ਪਰੌਂਠੇ ਬਣਾ ਰਹੇ ਨੇ ਸੜਕਾਂ ਦੇ ਉੱਤੇ ਜਿਹੜਾ ਸਾਰਾ ਕੁਝ ਸਮਾਨ ਹੈ ਅੱਤੇ ਜਿਹੜੀਆਂ ਦੁਕਾਨਾਂ ਅਗਲੇ ਪਾਸੇ ਨੇ ਜਿਹੜੀਆਂ ਹੈਰੀ ਤੇ ਸਟੇਟ ਦੇ ਦੁਕਾਨ ਵਾਲੇ ਉਹ ਸਾਰੇ ਦੁਕਾਨਦਾਰ ਜਿਹੜੇ ਇਹਨਾਂ ਗਲੀਆਂ ਦੇ ਵਿੱਚ ਆਪਣੇ ਵਹੀਕਲ ਪਾਰਕ ਕਰ ਜਾਂਦੇ ਜਿਹੜੇ ਇਸ ਗਲੀ ਦੇ ਵਿੱਚ ਲੈਣ ਵਾਲੇ ਲੋਕ ਆ ਉਹਨਾਂ ਨੂੰ ਬੜੀ ਸਮੱਸਿਆ ਆ ਰਹੀ ਸੀ ਉਹ ਅੱਜ ਅਸੀਂ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਪੱਲ ਪਹਿਲਾਂ ਅਸੀਂ ਇੱਥੇ ਵਾਰਨਿੰਗ ਕਰਕੇ ਗਏ ਸੀ ਕਿ ਤੁਸੀਂ ਆਪਣੀਆਂ ਸੜਕਾਂ ਦਾ ਸਮਾਨ ਚੁੱਕ ਲੋ ਕੱਲ ਅਸੀਂ ਬਕਾਇਦਾ ਮੈਂ ਤੇ ਸਾਡੇ ACP ਸਾਹਿਬ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵਾਰਨਿੰਗ ਕਰਕੇ ਗਏ ਸੀ ਅੱਜ ਅਸੀਂ ਵਿਦ ਕਾਰਪੋਰੇਸ਼ਨ ਆਏ ਆ ਅਤੇ ਜਿਹੜੇ ਜਿਹੜਾ ਸਮਾਨ ਰੋਡ ਦੇ ਉੱਤੇ ਪਿਆ ਸੀ ਉਹ ਜਿਹੜਾ ਕਾਰਪੋਰੇਸ਼ਨ ਨੇ ਆਪਣੇ ਕਬਜ਼ੇ 'ਚ ਲੈ ਲਿਆ ਵਾ ਅਤੇ ਜਿਹੜੇ ਦੁਕਾਨਦਾਰ ਸਾਨੂੰ ਜ਼ਿੰਮੇਵਾਰੀ ਦਿੰਦੇ ਆ ਕਿ ਚਲੋ ਮਾਤਰਾ ਦਾ ਆदमी ਵੀ ਮੈਂ ਆਪਣੀ ਦੁਕਾਨ ਦੇ ਵੇਖੋ ਇਹਨਾਂ ਨੇ ਇਹ ਦਿਨੇਸ਼ ਟੀਸਟਾ ਲਿਆ ਇਹਦੀ ਆਪਣੀ ਅੰਦਰਵਾਰ ਦੁਕਾਨ ਹੈ ਲੇਕਿਨ ਇਹ ਸੜਕ ਦੇ ਉੱਤੇ ਲਾ ਰਿਆ ਲੋਹੇ ਦਾ ਬਣਾ ਕੇ ਉਹਦੇ ਵਿੱਚ ਗੈਸ ਸਿਲੰਡਰ ਰੱਖਿਆ ਉਹਦੇ ਵਿੱਚ ਸਾਰਾ ਸਮਾਨ ਰੱਖਿਆ ਮੰਨ ਲਓ ਗੱਲ ਜੇ ਇਸ ਬਾਜ਼ਾਰ ਚ ਦਰਬਾਰ ਸਾਹਿਬ ਤੋਂ ਹੜਲੀ 50 ਗਾਈ ਕਿਤੇ ਦੂਰੀ ਤੇ ਆ ਇਹ ਬਾਜ਼ਾਰ ਭਰਿਆ ਹੀ ਰਹਿੰਦਾ 24 ਘੰਟੇ ਖਾਸ ਕਰਕੇ ਸ਼ਨੀਵਾਰ ਜੇ ਮੰਨ ਲਓ ਘਰੇ ਸਿਲੰਡਰ ਨੂੰ ਅੱਗ ਲੱਗ ਜੇ ਤੇ ਘਟੋ ਘਟ ਕਿੰਨੇ ਬੰਦਿਆਂ ਦਾ ਨੁਕਸਾਨ ਹੋਇਆ ਔਰ ਮੈਂ ਤਾਂ ਸ਼ੁਕਰ ਗੁਰ ਰਾਮਦਾਸ ਜੀ ਦਾ ਕਰਦਾ ਇਹ ਵਿਚਾਰਿਆ ਅੱਜ ਉਹਨਾਂ ਨੇ ਇਹਨੂੰ ਕਿਹਾ ਕਿ ਜੇ ਤੂੰ ਲਵਣੀ ਆਪਣੀ ਦੁਕਾਨ ਤੇ ਆਪਣੀ ਦੁਕਾਨ ਦੇ ਅੰਦਰ ਕੰਮ ਕਰ ਸੜਕ ਦੇ ਉੱਤੇ ਕਿਸੇ ਦੁਕਾਨ ਦੇ ਕਿਸੇ ਨੂੰ ਸਿਲੰਡਰ ਨਹੀਂ ਲਾਉਣ ਦੇਣਾ ਇਹ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਔਰ ਮੈਨੂੰ ਆਸ ਹੈ ਵੀ ਅੰਮ੍ਰਿਤਸਰ ਵਾਸੀ ਜਿਹੜੇ ਆ ਇਹ ਕਾਨੂੰਨ ਦੀ ਪਾਲਣਾ ਕਰਨ ਵਾਲੇ ਆ ਇਹਦੇ ਸਾਡਾ ਪੂਰਾ ਸਹਿਯੋਗ ਕਰਨਗੇ ਥੈਂਕ ਯੂ